ਮੋਟਾ ਮੋਟਾ ਦੇਖੋ ਆਮ ਆਰਟੀ ਕਹਿੰਦੀ ਆਮ ਆ ਤੇ ਅੱਜ ਜੇ ਬੀਜੇਪੀ ਸਾਡੇ ਮੋਦੀ ਸਾਹਿਬ ਦੀਆਂ ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੀ ਹੈ ਸਾਡੇ ਲੀਡਰ ਜ਼ਿਲ੍ਹਾ ਪ੍ਰਧਾਨ ਐਸਐਮਐਲਐਕਸ ਮਿਨਿਸਟਰ ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ ਇਹ ਸਾਨੂੰ ਪਤਾ ਸੀ ਕਿ ਸਾਡੇ 3 ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ ਜ਼ਰੂਰਤਮੰਦ ਲੋੜਵੰਦ ਜਿਨ੍ਹਾਂ ਨੂੰ ਸੇਤ ਦੀ ਲੋੜ ਆ ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ ਕਿਸਾਨਾਂ ਦਾ ਪੈਸਾ ਮਜ਼ਦੂਰਾਂ ਦਾ ਪੈਸਾ ਇੰਨੀਆਂ ਸਕੀਮਾਂ ਇਕ ਲੈ ਕੇ ਲੈ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ ਬਾਕੀ ਸੁਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਦੇ ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ ਹੁਣ ਜਾਨ ਨਿਕਲ ਗਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਮੈਂ ਪੁਲਿਸ ਅਫਸਰ ਨੂੰ ਕਹਿਣਾ ਚਾਹੁੰਦਾ ਨਾ ਹੱਥ ਛੋਕੇ ਬਣੋ ਇਹਦੇ ਨਾ ਹੱਥ ਛੋਕੇ ਬਣੋ ਤੁਸੀਂ ਕਿਉਂ ਜਮਜਦ ਇਹ ਡਰਦਾ ਏ ਜਮਜਦ ਇਹਦੇ ਲੱਤਾਂ ਕੰਬਦੀਆਂ ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਜੀ ਪੁਲਿਸ ਵਾਲਿਓ ਤੁਸੀਂ ਤਾਂ ਪੰਜਾਬ ਦੇੋਂ ਥੋਡੇ ਹੀ ਭਾਈ ਭੈਣ ਦੇ ਪਿੰਡਾਂ ਦੇ ਜੀ ਇਸ ਸਕੀਮਾਂ ਉਹਨਾਂ ਦੇ ਕੋਲ ਜਾਣ ਗਈਆਂ ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ ਨਹੀਂ ਕੀ ਕਾਜਵਾਲ ਸਿੰਘ ਸਾਹਿਬ ਨੂੰ ਮਿਲ ਰਹੀ ਹੈ ਜੀ ਨਹੀਂ ਅਸੀਂ ਆਪ ਆ ਕੇ ਕੱਲੇ-ਕੱਲੇ ਪਿੰਡ ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ ਫਿਰ ਤੁਸੀਂ ਰੋਕ ਕੇ ਦੇਖਿਓ ਇਹ ਲੋਕ ਲਹਿਰ ਖੜੀ ਕਰ ਦੋ ਲੋਕੋ ਥੋਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ਰੇ ਬੈ ਕੇ ਅਨਾਉਂਸ ਕਰਦੇ ਆ ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇਦੇ ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ ਨੱਕ ਚ ਧਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ ਜੇ ਤੁਸੀਂ ਲੋਕਾਂ ਦੀਆਂ ਸਕੀਮਾਂ ਲੋਕਾਂ ਦਾ ਪੈਸਾ ਬਥੇਰੇ ਚਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ ਪਰ ਨਹੀਂ ਰੁਕਣੀਆਂ ਹੋਣ ਔਰ ਨਹੀਂ ਰੁਕਣੀਆਂ ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰਦੇ ਹੋ ਬੱਸਾਂ 'ਚ ਬਿਠਾਪਤਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ ਕੋਈ ਪਰਵਾਹ ਨਹੀਂ ਕੋਈ ਪਰਵਾਹ ਨਹੀਂ ਪਰ ਇਹ ਭਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਬੀਜੇਪੀ ਨੂੰ ਰੋਕ ਲੋਗੇ ਇਹ ਨਹੀਂ ਰੋਕਦੇ ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ ਸਾਡੇ ਲਈ ਜਿਹੜਾ ਪੈਸਾ ਆ ਰਿਹਾ ਸੀ ਆਪਣਾ ਹੱਕ ਆ ਸਾਡਾ ਇਹਨਾਂ ਦਾ ਮੂੰਹ ਤੋੜ ਜਵਾਬ ਦਿਵਾਓ ਬੇ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜ ਨਹੀਂ ਜਾਵਾਂਗੇ